ਆ ਬਾਬੂ ਏ, ਉਹੀ ਕਰਤਾ ਕੰਮ।
ਪਾਪੇ
ਖੜਾ ਹੋ ਮੇਰਾ ਪੁੱਤ, ਓ, ਚੱਲ ਚੱਲ ਮੇਰਾ ਪੁੱਤ, ਹੋ, ਖੜਾ ਹੋ।
ਆਏ ਈ ਨਾ ਪਾਪੇ, ਸੱਟ ਨਹੀਂ ਵੱਜੀ ਹੈ।
ਸੱਟ ਨਹੀਂ ਵੱਜੀ ਤੇਰੇ? ਇਹ ਲਾ ਫੜ, ਖੜ ਜਾ, ਮੈਂ ਇੱਧਰ ਸਾਈਕਲ ਕਰਦਾ। ਬੈਠ ਉਰੇ, ਉਰੇ ਬੈਠ, ਇੱਧਰ ਇੱਥੇ ਬਹਿ ਜਾ।
ਹੈਲੋ ਬਾਈ, ਕਿਵੇਂ ਆ?
ਕਮਲੀ ਆ।
ਉਹ ਕੋਈ ਨਹੀਂ, ਹੈਲੋ ਤਾਂ ਕਰ ਲਾ।
ਹੈਲੋ ਪਾਪੇ ਦੇ ਕਿਹਦੇ ਹੱਥ ਕਿੰਨੇ ਸੋਹਣੇ ਨੇਗੇ, ਕਿੰਨੇ ਸੋਹਣੇ ਨੇ ਇਹਦੇ ਹੱਥ।
ਹੈ
ਕੌਣ ਆਏ ਬਾਈ?
ਹੈ
ਕੌਣ ਆ ਬਾਈ ਇਹ?
ਬਾਬੂ ਆ ਕੀ ਚੱਕੀ ਫਿਰਦੀ ਆ? ਮਧੂ ਹਿੰਦੀ ਚ ਲਿਖਿਆ ਹੈ, ਭਈਆਂ ਦੇ ਖਾਣ ਵਾਲਾ। ਇਹ ਇਹ ਕਤ ਲਈ ਆ?
ਇਹ ਕੁੜੀ ਖਾਂਦੀ ਹੈ ਭਾਈ?
ਹਾਂ, ਦੁਕਾਨ ਤੋਂ ਲਿਆਈਆਂ ਜੀ ਮੈਂ ਹੁਣੀ।
ਉਹ ਲਿਆਈ ਹੂੰ ਚੌੜ ਕਰਦੀ ਕਰਦੀ। ਹਾਂ,
ਅੱਛਾ,
ਹਾਂ, ਲੈ ਤੂੰ ਵੀ ਖਾ ਲੈ, ਇਹਨੂੰ ਭੁੱਖ ਲੱਗੀ ਹੋਣੀ ਹੈ ਨਾ, ਤੂੰ ਵੀ ਖਾ ਲੈ। ਲੈ
ਪਾਪੇ, ਕੌਣ ਆ
ਉਹ ਇਹੀ ਕੁੜੀ ਆ, ਸਿਆਣੀ ਆ, ਉਹਨੂੰ ਪਤਾ ਵੀ ਪ੍ਰਾਹੁਣੇ ਆਉਣੇ ਆ, ਚਾਹ ਦੇ ਨਾਲ ਕੁਝ ਖਾਣਾ ਵੀ ਹੁੰਦਾ ਨਾ।
ਇਹ ਇਹੀ ਆ ਕੁੜੀ। ਹਾਂ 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 ਹਾਂ
ਲੈ, ਇਹਨੂੰ ਪਤਾ ਨਹੀਂ ਹੈਗਾ ਕਈ ਕੌਣ ਆ, ਕੁੜੀ ਆ ਮੈਂ, ਹੋਰ ਕੌਣ ਆ ਮੈਂ?
ਇਹ ਇਹ ਭਾਈ ਉਹ ਤੇਰੇ ਉਹ ਵਿਆਹ ਦਾ ਜ਼ੋਰ ਆ, ਵਿਆਹ ਦਾ ਜ਼ੋਰ ਆ।
ਅ, ਜਿਹਦੇ ਨਾਲ ਜਿਹਦੇ ਨਾਲ ਤੇਰਾ ਰਿਸ਼ਤਾ ਹੋਣਾ।
ਹਾਂ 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 ਹਾਂ।
ਇਹ?
ਪਾਪੇ ਕਿਹੋ ਜਿਹਾ ਇਹ?
ਪੁੱਤ ਮੇਰੀ ਗੱਲ ਸੁਣ ਲੈ, ਵੀਰਾ ਨਹੀਂ ਹੈਗਾ ਤੇਰਾ ਇਹ। ਇਹਦੇ ਨਾਲ ਆਪਾਂ ਤੇਰਾ ਭਾਈ ਵਿਆਹ ਕਰਨਾ। ਸੋਹਣਾ ਮੁੰਡਾ ਹੈ।
ਇਹਦੇ ਨਾਲ ਵਿਆਹ ਕਰਨਾ? ਮੈਂ ਨਹੀਂ ਵਿਆਹ ਕਰਾਉਂਦੀ ਇਹੋ ਜਿਹੇ ਨਾਲ।
ਕਿਉਂ?
ਨਹੀਂ ਨਹੀਂ, ਮੇਰੇ ਤਾਂ ਦੋਸਤ ਬਥੇਰੇ ਨੇਗੇ।
ਓਏ ਆ ਥੋੜ੍ਹਾ ਬੋਲਦੇ ਹੁੰਦੇ ਨੇਗੇ।
ਇਹ ਫਿਰ ਜਦੋਂ ਹੈਗੇ ਨੇਗੇ ਉਹਨਾਂ ਲੈ
ਨਹੀਂ ਪੁੱਤ, ਤੂੰ ਐਂ ਦੱਸ ਵੀ ਮੈਂ ਨਹੀਂ ਤੇਰੀ ਮਾਂ ਨਾਲ ਵਿਆਹ ਕਰਾਇਆ ਭਲਾ? ਉਹ ਫਿਰ ਵਿਆਹ ਤਾਂ ਕਰਾਉਣਾ ਪੈਂਦਾ ਪੁੱਤ, ਐ ਐ
ਕਰਾਂ। ਉਹ ਪਾਪੇ, ਤੈਨੂੰ ਸੱਚ ਉਹ ਉਹਨਾਂ ਦੀ ਉਹ ਬੁਲਾਉਂਦੀ ਸੀਗੀ ਬਹੂ, ਕਹਿੰਦੀ ਤੇਰੇ ਪਾਪੇ ਨੂੰ ਕਹਿ ਦੀ ਵੀ ਮੁੜ ਕੇ ਆਇਆ ਹੀ ਨਹੀਂ ਹੈਗਾ ਸਾਡੇ ਘਰੇ।
ਉਹਦਾ ਕੋਈ ਕੰਮ ਹੋਣਾ ਜੀ ਮੈਨੂੰ ਤੈਨੂੰ ਪਤਾ।
ਕੰਮ ਨਹੀਂ, ਮੇਲੇ ਤੇ ਜਾਣ ਨੂੰ ਕਹਿੰਦੀ ਸੀ ਤੇਰੇ ਨਾਲ।
ਹਾਂ ਆਹੋ, ਮੇਲੇ ਤੇ ਜੇ ਕਹਿ- ਕਹਿੰਦੀ ਹੁਣੀ ਵੀ ਛੱਡਿਆ ਉੱਥੇ ਤੱਕ ਮੈਨੂੰ।
ਮੇਰੇ ਪਾਪੇ ਦੀ ਸਹੇਲੀ ਆ ਗਈ ਉਹ।
ਤੇ ਸਹੇ- ਸਹੇਲੀ ਨਹੀਂ ਜੀ, ਉਹ ਉਹ ਗਵਾਂਢੀ ਨੇ, ਗਵਾਂਢੀ।
ਹਾਂ, ਸਹੇਲੀ ਉਹ ਤਾਂ ਬਹੂ ਮੰਨਦਾ ਹੈ ਉਹਨੂੰ। ਮੇਰੀ ਮਾਂ ਦੀ ਤਾਂ ਮੌਤ ਹੋ ਗਈ ਸੀ ਨਾ, ਤਾਂ ਕਰਕੇ ਇਹਨਾਂ ਦੋਹਾਂ ਜਣਿਆਂ ਦੀ ਗਾਟੀ ਹੈ ਇੱਕ ਦੂਜੇ ਨਾਲ। ਉਹਨੇ ਚੀਜ਼ਾਂ ਲਿਆ ਲਾ ਕੇ ਦਿੰਦਾ, ਮੈਨੂੰ ਨੀ ਕੁਝ ਵੀ ਲਿਆ ਕੇ ਦਿੰਦਾ ਹੈ।
ਮੈਂ ਓਏ ਆ- ਆ-
ਅਤਿਆਚਾਰ ਕਰਦੇ ਨੇ ਮੇਰੇ ਤੇ,
ਆਹੋ ਉਹ ਪੁੱਤ, ਤੂੰ ਚੁੱਪ ਚੁੱਪ ਚੁੱਪ, ਮੇਰੀ ਗੱਲ। ਉਹ ਪਤਾ ਕੀ ਕੀ ਆ ਬਾਈ, ਦੇਖ ਵੀ ਜਦੋਂ ਆਏ ਆਪਦਾ ਪਰਿਵਾਰ ਨਹੀਂ ਹੁੰਦਾ, ਦੂਜਾ ਪਰਿਵਾਰ ਵੀ ਆਪਦਾ ਪਰਿਵਾਰ ਲੱਗਣ ਲੱਗ ਜਾਂਦਾ। ਤੇ ਹਾਂ, ਤੇ ਉਹਨਾਂ ਦਾ ਮੁੰਡਾ ਥੋੜਾ ਚੱਲ ਨਸ਼ੇ ਪੱਤੇ ਜੇ ਕਰਦਾ, ਤੇ ਕਈ ਵਾਰੀ ਐ ਹੁੰਦਾ ਵੀ ਤੂੰ ਭਾਈ ਮੋਗੇ ਜਾਵੇਂਗਾ, ਉਧਰੋਂ ਸੌਦਾ ਲਈ ਆਈ।
ਐ ਆ ਜੀ।
ਪੈਸੇ ਤਾਂ ਉਹਦੇ ਹੁੰਦੇ ਨੇ। ਤੇ ਹਾਂ ਹਾਂ ਹਾਂ, ਬਸ ਆਹੀ ਆ।
ਉਹ ਪਿੰਡਾਂ 'ਚ ਤਾਂ ਭਾਈ ਐ ਭਾਈਚਾਰਾ ਹੁੰਦਾ।
ਲੁੱਚਪਣਾ ਕਰਦਾ ਮੇਰਾ ਪਾਪਾ।
ਉਹ ਪੁੱਤ, ਉਹ
ਤੇ ਮੇਰੇ ਪਾਪੇ ਦੀ ਕਿਹੜਾ ਘਰ ਵਾਲੀ ਹੈਗੀ? ਇਹ ਤਾਂ ਕਰਦਾ ਨੀ ਲੁੱਚਪਣਾ, ਇਹ ਤਾਂ
ਹੂੰ
ਹਾਂ ਹਾਂ ਹੂੰ ਆ ਤਾਂ ਪੱਖਾ ਤੋਂ ਸਿਰੇ ਦਾ ਲੁੱਚਾ ਬੰਦਾ ਲੱਗਦਾ ਹੈਗਾ।
ਸ਼ਰੀਫ ਬਹੁਤ ਆ। ਹਾਂ।
ਐ ਨਹੀਂ ਪਤਾ ਪਿੰਡ 'ਚ ਸਾਰਿਆਂ ਨਾਲੋਂ ਲੁੱਚਾ ਹੀ ਹੋਵੇ। ਦੇਖੀ ਨਾ, ਸੁਰਮਾ ਕੌਣ ਪਾਉਂਦਾ ਅੱਜ ਦੇ ਟਾਈਮ 'ਚ?
ਉਹ ਪੁੱਤ ਕਿਸੇ ਨੂੰ ਆਦਤ ਹੁੰਦੀ ਆ, ਐ ਬੋਲੀ ਦਾ ਨਹੀਂ ਹੁੰਦਾ ਹੈ।
ਉਹ ਉਹ
ਗੱਬਰ ਬਣਿਆ ਫਿਰਦਾ ਤਾਂ।
ਹਾਂ ਹਾਂ
ਨਹੀਂ ਪੁੱਤ,
ਹਨਾ ਬਾਪੇ,
ਹਾਂ ਹਾਂ ਹਾਂ, ਕਈ ਵਾਰੀ ਪਾ ਲੈਂਦਾ ਬੰਦਾ ਅੱਖਾਂ।
ਅੱਖਾਂ ਖਰਾਬ ਆ ਉਹ ਤਾਂ। ਉਹ ਜੋਗੀ ਨੇ ਦੱਸਿਆ ਸੀ ਮੈਨੂੰ, ਮੜੀ ਸਲਾਈ ਪਾ ਲਿਆ ਕਰ।
ਠੀ- ਠੀਕ ਆ, ਠੀਕ ਆ ਜੀ, ਠੀਕ ਆ। ਇਹ ਤਾਂ ਬਸ ਉਹੀ ਉਹੀ ਹਾਂ।
ਸਲਾਈ ਤਾਂ ਕੱਪੜਿਆਂ ਤੇ ਨਹੀਂ ਮਾਰਦੇ ਹੁੰਦੇ ਕਿ ਅੱਖਾਂ ਤੇ?
ਉਹ ਵੀ ਨੀ ਪੁੱਤ, ਉਹ ਸਲਾਈ ਹੁੰਦੀ ਐ ਸੁਰਮਾ ਪਾਉਣ ਵਾਲੀ ਆਏ।
ਉਹ ਸਲਾਈ ਨਹੀਂ ਪੁੱਤ, ਉਹ ਉਹ ਹੁੰਦਾ ਨੀ, ਉਹ ਜਿਹਨੂੰ ਸੁਰਮ ਚੋਂ ਕਹਿੰਦੇ ਆ, ਐ ਐ ਪਾਈਦਾ ਪੁੱਤ, ਐ ਅੱਖ।
ਹੂੰ
ਅੱਛਾ, ਉਹ ਜਿਹੜਾ ਬੱਸ 'ਚ ਵੇਚਦੇ ਹੁੰਦੇ ਨੇਗੇ।
ਉਹ ਹਾਂ, ਉਹੀ ਉਹੀ।
ਆ ਆ ਆ ਆ ਉਹੀ ਉਹੀ ਉਹੀ।
ਠੀਕ ਆ, ਠੀਕ।
ਤੇ ਤੇ ਪੁੱਤ, ਤੂੰ ਮੈਨੂੰ ਐਂ ਦੱਸ ਵੀ ਜੇ ਤੇਰੇ ਮੁੰਡਾ ਪਸੰਦ ਆ ਫਿਰ ਆਪਾਂ ਉਹੀ ਜੀ ਗੱਲ ਕਰੀਏ, ਜੇ ਨਹੀਂ ਪਸੰਦ ਫਿਰ ਆਪਾਂ ਉਹੀ ਜੀ ਗੱਲ ਕਰੀਏ ਭਾਈ।
ਅ, ਭਾਈ ਸਾਹਿਬ, ਮੈਂ ਤਾਂ ਐ ਕਹਿਣਾ, ਅੱਜ ਕੱਲ ਜ਼ਮਾਨਾ ਵੀ ਹੈ ਹਨਾ, ਵੀ ਮੁੰਡਾ ਕੁੜੀ ਆਪਸ ਵਿੱਚ ਗੱਲ ਕਰ ਲੈਣ।
ਹਾਂ ਹਾਂ ਹੈ
ਹੈ, ਮੁੰਡਾ ਕੁੜੀ ਆਪਸ ਵਿੱਚ ਗੱਲ ਕਰ ਲੈਣ।
ਅ- ਅ- ਅਸੀਂ ਗੱਲ ਕਰ ਲਈਏ ਅੰਦਰ ਜਾ ਕੇ। ਠੀਕ ਹੈ, ਠੀਕ ਹੈ, ਆ ਜਾ, ਮੈਂ ਤੈਨੂੰ ਗੋਦੀ ਚੱਕ ਕੇ ਲੈ ਕੇ ਜਾਂਦੀ ਆ, ਠੀਕ ਹੈ, ਆ
ਹਾਂ, ਨਾਲ ਇਹਨੂੰ ਚੀਜ਼ ਖਵਾ ਦੀ ਚੰਗਾ।
ਉਹ ਨਹੀਂ ਪੁੱਤ, ਨਹੀਂ ਚੱਕਿਆ ਜਾਣਾ ਤੇਰੇ ਤੋਂ।
ਜਾ। ਆ ਮੈਂ ਚੱਕ ਲੈਣੀ ਆ, ਮੈਂ ਸਾਰੇ ਜਵਾਕਾਂ ਨੂੰ ਚੱਕਦੀ ਆ
ਉਹ
ਚੱਕ ਚੱਕ ਲੈ ਫਿਰ, ਚੱਕ ਲੈ।
ਬਾਪੇ।
ਜਵਾਕ ਨਹੀਂ ਪੁੱਤ, ਇਹ ਜਵਾਕ ਨਹੀਂ, ਇਹ ਤਾਂ ਤੇਰੇ ਹਾਨ ਪ੍ਰਵਾਨ ਹੈ।
ਆਹ, ਆਈ ਚੀ ਚੀਜੀ ਦਊਂਗੀ। ਹਾਂ, ਆ ਜਾ, ਆ ਜਾ, ਚੀਜੀ ਦਊਂਗੀ, ਆ ਜਾ।
ਲੈ ਚੀਜ਼ੀ ਲੈ ਲੈ। ਉਹ ਜਾ ਕੰਜਰ ਨਾ ਹੋਵੇ ਤਾਂ।
ਜਾ ਜਾ ਪੁੱਤ ਤੂੰ, ਮੈਂ ਭੇਜਦਾ ਇਹਨੂੰ, ਜਾ ਤੂੰ ਜਾ।
ਪਾਪੇ ਲਾ,
ਉਹ ਕੁੜੀ ਹੋ ਕੇ ਨਹੀਂ ਸੰਗਦੀ, ਕਹਿੰਦਾ ਮੈਨੂੰ ਸੰਗ ਲੱਗਦੀ ਹੈ।
ਪੁੱਤ, ਮੇਰੀ ਗੱਲ ਸੁਣ ਲੈ, ਤੈਂ ਸਾਰੀ ਜ਼ਿੰਦਗੀ ਇਹਦੇ ਨਾਲ ਬਿਤਾਉਣੀ ਹੈ। ਪਤਾ ਕੀ, ਆਪਦੀ ਗੱਲਬਾਤ ਕਰਕੇ ਉਸ ਤੋਂ ਬਾਅਦ ਹੀ ਆਪਾਂ ਤੁਹਾਡਾ ਵਿਆਹ ਕਰ।
ਹਾਂ,
ਮੈਨੂੰ ਸੁਧਰੀ ਲੱਗਦੀ, ਕੁੱਟੂਗੀ ਮੈਨੂੰ ਉੱਥੇ ਗਏ ਨੂੰ।
ਓਏ ਨਹੀਂ ਨਹੀਂ ਪੁੱਤ, ਐ ਨਹੀਂ, ਸਿਆਣੀ ਸੋਹਣੀ ਸੁਨੱਖੀ ਦੇਖ ਕੇ ਕੁੜੀਏ।
ਉਹ ਸਿਆਣੀ ਕੁਛ ਨਹੀਂ, ਸਿੱਧਰੀ ਨਹੀਂ ਗੀ। ਹਾਂ ਵੇ, ਘਰੇ ਜਾ ਕੇ ਸਿਆਣੀ ਹੋ ਜਾਊਗੀ।
ਜੇ ਡੈਡੀ ਮੈਨੂੰ ਪਸੰਦ ਆ ਕਿ ਮੈਂ ਨਾਲ ਲੈ ਜਾਣਾ।
ਹਾਂ, ਕੋਈ ਗੱਲ ਨਹੀਂ।
ਆ ਜਾ, ਆ ਜਾ, ਤੈਨੂੰ ਗੋਦੀ ਚੱਕ ਕੇ ਲੈ ਕੇ ਜਾਂਦੀ।
ਹਾਂ।